ਸਾਹਿਬ ਜੀ ਦੀ ਪਵਿੱਤਰ ਗੋਦ ਵਿੱਚ ਜੁੜ ਬੈਠੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਗੁਰੂ ਜੀ ਦੀ ਬਖਸ਼ੀ ਹੋਈ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਹਾ ਚੀਰੀ ਲਿਖਿਆ ਤੇਹਾ ਹੁਕਮ ਕਮਾਏ, ਘੱਲੇ ਆਵੇ ਨਾਨਕਾ ਸੱਦੇ ਉੱਠੇ ਜਾਏ ਦੇ ਮਹਾਵਾਕਾਂ ਅਨੁਸਾਰ ਅੱਜ ਆਪਾਂ ਮਾਤਾ ਸੁਖਦੇਵ ਕੌਰ ਜੀ ਦੀ ਅੰਤਿਮ ਅਰਦਾਸ ਦੇ ਵਿੱਚ ਜੁੜ ਇਕੱਠੇ ਹੋਏ ਹਾਂ। ਦੱਸ ਕੇ ਗਏ ਆ ਪ੍ਰਧਾਨ ਜੀ, ਕਿਉਂਕਿ ਜਦੋਂ ਕੋਈ ਵੀ ਜੀ ਪਰਿਵਾਰ ਦਾ, ਉਹ ਚਾਹੇ ਸਾਡਾ ਬਜ਼ੁਰਗ ਅਵਸਥਾ ਦੇ ਵਿੱਚ ਹੋਵੇ, ਚਾਹੇ ਜਵਾਨੀ ਭਰ ਦੇ ਵਿੱਚ ਹੋਵੇ, ਜਦੋਂ ਇਸ ਸੰਸਾਰ ਦੇ ਵਿੱਚੋਂ, ਪਰਿਵਾਰ ਦੇ ਵਿੱਚੋਂ ਤੁਰ ਜਾਂਦਾ ਹੈ, ਤਾਂ ਉਹਦਾ ਦੁੱਖ ਓਨਾ ਹੀ ਹੁੰਦਾ ਹੈ ਕਿ ਉਹ ਨਾ ਚੱਲਣ ਦੇ ਯੋਗ ਹੈ। ਪਰ ਇਹ ਰੀਤ ਹੈ ਇੱਕ ਸਦੀਆਂ ਤੋਂ ਚੱਲੀ ਹੋਈ, ਸਾਡੇ ਗੁਰੂ ਸਾਹਿਬਾਨਾਂ ਨੇ ਸਾਡੀ ਕੌਮ ਵਾਸਤੇ, ਸਾਡੀ ਦੁਨੀਆ ਵਾਸਤੇ ਇੱਕ ਉਹ ਸੇਧ ਦਿੱਤੀ ਹੈ, ਪਰਿਵਾਰ ਬਾਰੇ ਹੈ, ਕਿਉਂਕਿ ਜਦੋਂ ਕੁਝ ਕਰਨਾ ਹੋਵੇ, ਕੁਝ ਸਿੱਖਣਾ ਹੋਵੇ, ਸਿਖਾਉਣਾ ਹੋਵੇ, ਤਾਂ ਇੱਥੇ ਆਏ ਜੀਵ ਨੇ ਹਰ ਇੱਕ ਨੇ ਤੁਰ ਜਾਣਾ, ਪਰ ਉਹਦਾ ਦੁੱਖ ਝੱਲਣਾ ਪੈਣਾ। ਪਰਿਵਾਰ ਨੂੰ ਘਾਟੇ ਬੜੇ ਪੈਂਦੇ ਹੈ, ਕਿਉਂਕਿ ਉਹ ਬਜ਼ੁਰਗ ਜਦੋਂ ਤੁਰ ਜਾਂਦੇ ਆ, ਜਿਨ੍ਹਾਂ ਨੇ ਬਹੁਤ ਪਹਿਲੇ ਪੁਰਾਣੇ ਸਮਿਆਂ ਦੇ ਵਿੱਚ ਜ਼ਿੰਦਗੀ ਦੇ ਵਿੱਚ ਆਪਣੇ ਘਰ ਨੂੰ, ਪਰਿਵਾਰ ਨੂੰ ਪਾਲਣ ਵਾਸਤੇ ਵੱਡੇ ਸੰਘਰਸ਼ ਕੀਤੇ ਹੋਣ। ਇੱਕ ਉਹ ਵੀ ਸੰਘਰਸ਼ ਹੈ ਜਦੋਂ ਮਾੜੇ ਦੌਰ ਦੇ ਵਿੱਚੋਂ, ਜਦੋਂ ਕੋਈ ਸਾਡੇ ਕੋਲੇ ਹੀਲੇ ਵਸੀਲੇ ਨਾ ਹੋਣ, ਇੱਕ ਪਰਿਵਾਰ ਨੂੰ ਉਹ ਸੇਧ ਦੇ ਦੇਣੀ, ਬੱਚਿਆਂ ਨੂੰ ਪੜ੍ਹਾਉਣਾ, ਲਿਖਾਉਣਾ ਤੇ ਆਪਣੇ ਪੈਰਾਂ ਤੇ ਖੜ੍ਹੇ ਕਰਨਾ, ਇੱਕ ਨਾਲ ਨਾਲ ਜ਼ਿੰਦਗੀ ਦਾ ਇਹ ਸੰਘਰਸ਼, ਪਰਿਵਾਰ ਨੂੰ ਅੱਗੇ ਲਿਜਾਣਾ, ਤੇ ਦੂਜਾ ਕਿਸੇ ਵੀ ਸੰਸਥਾ ਦੇ ਨਾਲ ਜੁੜ ਕੇ, ਜਿਵੇਂ ਸਾਡੇ ਪ੍ਰਧਾਨ ਸਰਦਾਰ ਟੇਕਾ ਸਿੰਘ ਜੀ, ਸਮੁੱਚਾ ਪਰਿਵਾਰ ਬਹੁਤ ਵੱਡਾ ਪਰਿਵਾਰ ਹੈ, ਹਰ ਇੱਕ ਸੰਘਰਸ਼ ਦੇ ਵਿੱਚ ਮੋਹਰੀ ਹੋ ਕੇ, ਉਹ ਚਾਹੇ ਕਾਲੇ ਕਾਨੂੰਨਾਂ ਦੇ ਵੱਡੀ ਲੜਾਈ ਲੜੀ ਹੋਵੇ, ਹਰ ਇੱਕ ਕੁੱਲ ਇਕਾਈ ਨੇ ਲੜੀ ਹੈ, ਪਰ ਉੱਥੇ ਯੋਗਦਾਨ ਅਜਿਹੇ ਹੌਸਲਿਆਂ ਨਾਲ ਪਰਿਵਾਰ ਨੂੰ ਪਿੱਛੇ ਛੱਡ ਕੇ ਪਾਏ ਜਾਂਦੇ ਆ। ਜਿਵੇਂ ਸਾਡੇ ਪ੍ਰਧਾਨ ਜੀ ਨੇ ਵੱਡੇ ਪੱਧਰ ਤੇ ਜਥੇਬੰਦੀਆਂ ਨੂੰ ਪਹਿਲ ਦਿੱਤੀ ਹੈ, ਆਪਣੇ ਕੰਮਕਾਰ ਦੂਜੇ ਨੰਬਰ ਤੇ ਰੱਖੇ ਹੈ, ਤੇ ਉਸੇ ਤਰ੍ਹਾਂ ਹੀ ਜਦੋਂ ਆਪਣਾ ਸ਼ੰਭੂ ਤੇ ਖਨੌਰੀ ਬਾਰਡਰ ਤੇ ਹੁਣ ਪਿੱਛੇ ਮੋਰਚੇ ਚੱਲੇ ਹੈ, ਉੱਥੇ ਆਪਣਾ ਸ਼ੰਭੂ ਬਾਰਡਰ ਦੇ ਉੱਤੇ ਵੀ ਸੌ ਸੌ ਦਾ ਜੱਥਾ ਬਣਾ ਕੇ ਭੇਜਣ ਦਾ ਜਦੋਂ ਐਲਾਨ ਕੀਤਾ ਹੈ, ਮੋਰਚੇ ਨੇ ਫੈਸਲਾ ਕੀਤਾ ਹੈ, ਤਾਂ ਉੱਥੇ ਇੱਕ ਨਾਮਾਂ ਦੀ ਲਿਸਟ ਮੰਗੀ ਗਈ ਸੀ ਹਰ ਇੱਕ ਜਥੇਬੰਦੀ ਦੇ ਵਿੱਚੋਂ, ਹਰ ਇੱਕ ਸੌ ਬੰਦੇ ਦਾ ਉਹ ਜਥਾ, ਇੱਕ ਸੌ ਇੱਕ ਦਾ ਆਪਾਂ ਜਿਹੜਾ ਮਰਜੀਵੜਿਆਂ ਦਾ ਜਥਾ ਨਾਂ ਪੇਸ਼ ਕਰਕੇ ਭੇਜਣਾ ਸੀ ਕਿ ਅਸੀਂ ਅੱਗੇ ਵਧਣਾ, ਤਾਂ ਉਹਦੇ ਵਿੱਚੋਂ ਕਿਤੇ ਪ੍ਰਧਾਨ ਜੀ ਦਾ ਨਾਂ ਨਹੀਂ ਆਇਆ, ਕਿਉਂਕਿ ਉਹ ਜਿੰਨੇ ਇੱਕ ਸੌ ਇੱਕ ਸਾਥੀ ਸੀਗੇ ਉਹ ਪੂਰੇ ਆਪਣੀ ਜਥੇਬੰਦੀ ਦੇ ਪੰਜਾਬ ਚੋਂ ਪੂਰੇ ਹੋ ਗਏ ਸੀ। ਤਾਂ ਉੱਥੇ ਇੱਕ ਦਲੇਰੀ ਸਾਨੂੰ ਦੇਖਣ ਦੀ ਮਿਲੀ ਪ੍ਰਧਾਨ ਜੀ ਹੋਰਾਂ ਦੀ। ਸਮਾਂ ਗੁੱਸੇ ਦੇ ਵਿੱਚ ਹੋਏ ਕਿ ਮੇਰਾ ਨਾਂ ਕਿਉਂ ਨਹੀਂ ਦਿੱਤਾ, ਕਿਉਂਕਿ ਕਿ ਮੈਂ ਇਸ ਜਥੇ ਦੇ ਵਿੱਚ ਜਾਣਾ ਸੀ। ਉੱਥੋਂ ਇਹ ਸਾਬਤ ਹੁੰਦਾ ਹੈ ਕਿ ਪਰਿਵਾਰ ਕਿੱਡਾ ਹੌਸਲੇ ਵਾਲਾ, ਚੜ੍ਹਦੀ ਕਲਾ ਵਾਲਾ ਪਰਿਵਾਰ ਹੈ ਕਿ ਜਿਹੜਾ ਨੇ ਕਦੇ ਆਪਣੇ ਕੰਮਾਂ ਕਾਰਾਂ ਦੀ, ਆਪਣੇ ਪਰਿਵਾਰ ਦੀ ਪਰਵਾਹ ਕੀਤੇ ਬਿਨਾਂ ਹਰ ਇੱਕ ਕੰਮ ਨੂੰ ਅੱਗੇ ਵੱਧ ਕੇ ਕੀਤਾ ਹੈ, ਜਿਵੇਂ ਬਾਬਾ ਜੀ ਨੇ ਦੱਸਿਆ, ਕਿਉਂਕਿ ਉਹ ਇਨਸਾਨ ਕਿਸੇ ਜਾਣ ਪਹਿਚਾਣ ਦਾ ਮੁਹਤਾਜ ਨਹੀਂ ਹੁੰਦਾ, ਜਿਹੜਾ ਕੁੱਲ ਲੁਕਾਈ ਦੇ ਲੋਕਾਂ ਦੇ ਮਸਲਿਆਂ ਪਿੱਛੇ, ਆਪਣੀਆਂ ਹੱਕੀ ਮੰਗਾਂ ਪਿੱਛੇ ਵੱਧ ਚੜ੍ਹ ਕੇ ਦੋ ਕਦਮ ਅੱਗੇ ਹੋ ਕੇ ਤੁਰਦਾ ਹੈ, ਉਹ ਪਰਿਵਾਰ ਹਮੇਸ਼ਾ ਹੀ ਚੜ੍ਹਦੀ ਕਲਾ ਵਾਲਾ ਹੈ। ਕਿਉਂਕਿ ਉਸ ਪਰਿਵਾਰ ਦੀ ਜਦੋਂ ਕਿਸੇ ਵੀ ਜੀਅ ਨੂੰ ਜਥੇਬੰਦੀ ਦੇ ਵਿੱਚ ਸੰਘਰਸ਼ ਦੇ ਵਿੱਚ ਤੋਰਨ ਦੇ ਵਿੱਚ ਸਪੋਰਟ ਹੋਵੇ ਤਾਂ ਉਹ ਬੜੇ ਹੌਸਲੇ ਨਾਲ ਚੜ੍ਹਦੀ ਕਲਾ ਵਿੱਚ ਹੋ ਕੇ ਸੰਘਰਸ਼ਾਂ ਦੇ ਵਿੱਚ ਕੁੱਦਦੇ ਹੈ। ਇਸ ਕਰਕੇ ਦੋ ਪੁੱਤਰ ਨੇ ਸਰਦਾਰ ਟੇਕਾ ਸਿੰਘ ਜੀ ਦੇ ਜਿਹੜੇ ਆਪਣੇ ਪੈਰਾਂ ਤੇ ਖੜ੍ਹੇ ਹੈ, ਤੇ ਇਸੇ ਤਰ੍ਹਾਂ ਘਾਟਾ ਤਾਂ ਚਲੋ ਨਹੀਂ ਪੂਰਾ ਹੋ ਸਕਦਾ, ਮਾਤਾ ਜੀ ਗਏ ਆ, ਚੜ੍ਹਦੀ ਕਲਾ ਵਾਲੇ ਸੀ, ਪੁੱਛਦੇ ਰਹਿੰਦੇ ਸੀ ਕਿ ਮੋਰਚਿਆਂ ਦਾ ਕੀ ਬਣਨਾ ਹੈ, ਹੱਲ ਹੋਣਾ ਜਾਂ ਨਾ ਹੋਣਾ, ਪਰ ਉਹਦੀ ਜਿੱਡੀ ਵੱਡੀ ਤਾਕਤ ਸਾਡੀ ਕੁੱਲ ਲੁਕਾਈ ਨੇ ਤੇ ਸਾਡੇ ਆਗੂਆਂ ਨੇ ਵੱਧ ਚੜ੍ਹ ਕੇ ਲਾਈ ਆ, ਤਾਂ ਕੁਝ ਨਾ ਕੁਝ ਉਹਦੇ ਵਿੱਚੋਂ ਸਰਕਾਰ ਨੂੰ ਇਹ ਸਿੱਖਣ ਨੂੰ ਮਿਲਦਾ ਹੈ ਕਿ ਲੋਕ ਆਪਦੇ ਹੱਕਾਂ ਵਾਸਤੇ ਪਿੱਛੇ ਨਹੀਂ ਹਟਦੇ। ਤਾਂ ਇਹ ਵੱਡੇ ਪਰਿਵਾਰਾਂ ਚੋਂ ਜੁਝਾਰੂ ਯੋਧੇ ਜਦੋਂ ਮੂਹਰੇ ਨਿਕਲਦੇ ਆ ਤਾਂ ਜਥੇਬੰਦੀਆਂ ਨੂੰ ਵੀ ਇਸ ਗੱਲਾਂ ਨਾਲ ਹੌਸਲੇ ਮਿਲਦੇ ਆ, ਪਰਿਵਾਰਾਂ ਨੂੰ, ਨਗਰਾਂ ਨੂੰ, ਕਿ ਆਪਣੀਆਂ ਲੜਾਈਆਂ, ਆਪਣੀਆਂ ਹੱਕੀ ਮੰਗਾਂ ਲੜਨ ਵਾਲੇ ਸਾਡੇ ਪੰਜਾਬ ਦੇ ਵਿੱਚ ਹਲੇ ਉਹ ਸੰਘਰਸ਼ੀ ਲੋਕ ਜਿਉਂਦੇ ਆ, ਜਾਗਦੀਆਂ ਜ਼ਮੀਰਾਂ ਵਾਲੇ ਆ। ਇੱਥੋਂ ਸਾਬਤ ਹੋ ਜਾਂਦਾ ਹੈ ਕਿ ਪਰਿਵਾਰਾਂ ਨੂੰ ਜੇ ਘਾਟਾ ਪੈਂਦਾ ਤਾਂ ਉਸ ਨਜ਼ਰ ਨਾਲ ਦੇਖੀਏ ਕਿ ਇੱਕ ਚੜ੍ਹਦੀ ਕਲਾ ਵਾਲੇ ਪਰਿਵਾਰ ਦੇ ਵਿੱਚੋਂ, ਭਰੇ ਪਰਿਵਾਰ ਚੋਂ ਸਾਡੇ ਮਾਤਾ ਜੀ ਦਾ ਚਲੇ ਜਾਣਾ ਨਾ ਪੂਰਾ ਹੋਣ ਵਾਲਾ ਘਾਟਾ ਸਦਾ ਵਾਸਤੇ ਹੈ, ਪਰ ਪਰਿਵਾਰ ਦਾ ਹੌਸਲਾ ਹੈ, ਪਰਿਵਾਰ ਸਿਆਣਾ ਸੂਝਵਾਨ ਹੈ, ਵੱਡਾ ਪਰਿਵਾਰ ਹੈ ਜਿਹੜਾ ਫੇਰ ਸੰਘਰਸ਼ਾਂ 'ਚ ਮੋਹਰੀ ਹੋ ਕੇ ਆਪਦੇ ਰੋਲ ਅਦਾ ਕਰੂਗਾ। ਸਮੁੱਚੀ ਕਿਸਾਨ ਜਥੇਬੰਦੀ ਵੱਲੋਂ, ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਵੱਲੋਂ ਅਸੀਂ ਇਸ ਦੁੱਖ ਦੇ ਵਿੱਚ ਸ਼ਰੀਕ ਹੁੰਦੇ ਹਾਂ, ਪਰਿਵਾਰ ਦੇ ਨਾਲ ਖੜ੍ਹੇ ਹਾਂ। ਜਿੰਨੀਆਂ ਹੋਰ ਜਥੇਬੰਦੀਆਂ ਜਾਂ ਸਿਆਸੀ ਪਾਰਟੀਆਂ ਦੇ ਸਾਡੇ ਆਗੂ ਸਾਹਿਬਾਨ ਪਹੁੰਚੇ ਹੈ, ਪਰਿਵਾਰ ਵੱਲੋਂ, ਜਥੇਬੰਦੀ ਵੱਲੋਂ ਅਸੀਂ ਸਭ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਸਮਾਂ ਬਹੁਤ ਥੋੜ੍ਹਾ ਹੈ, ਪ੍ਰਧਾਨ ਜੀ ਦੱਸ ਕੇ ਕਿ ਨਹੀਂ ਦੇ ਸਕਦੇ, ਇਸ ਕਰਕੇ ਜਿੰਨੀ ਸੰਗਤ ਆਈ ਹੈ, ਜਿੰਨੇ ਭੈਣ ਭਰਾ ਦੂਰੋਂ ਨੇੜਿਓਂ ਦੁੱਖ ਦੇ ਵਿੱਚ ਸਾਂਝਾ ਹੋਣ ਵਾਸਤੇ ਪਹੁੰਚੇ, ਅੰਤਿਮ ਅਰਦਾਸ ਦੇ ਵਿੱਚੋਂ ਲੰਗਰ ਪ੍ਰਸ਼ਾਦਾ ਚਾਹ ਪਾਣੀ ਛਕ ਕੇ ਜਾਣ। ਬਹੁਤ ਬਹੁਤ ਧੰਨਵਾਦ ਹੈ ਸਾਡੇ ਸਿੰਘ ਸਾਹਿਬ ਨੇ ਜਿੰਨੀ ਗੱਲਬਾਤ ਤੁਹਾਨੂੰ ਪ੍ਰਚਾਰ ਦੇ ਵਿੱਚ, ਕਥਾ ਦੇ ਵਿੱਚ ਸਮਝਾਈ ਹੈ। ਸਾਨੂੰ ਇਹਨਾਂ ਗੱਲਾਂ ਚੋਂ ਵੀ ਬਹੁਤ ਵਿਚਾਰਾਂ ਦੇ ਵਿੱਚੋਂ ਸੇਧ ਲੈਣੀ ਚਾਹੀਦੀ ਹੈ ਕਿ ਅਸੀਂ ਜਿੱਡੇ ਵੱਡੇ ਅੱਜ ਮਹਿੰਗਾਈ ਦੇ ਟਾਈਮ ਨੇ, ਬਾਬਾ ਜੀ ਨੇ ਸਪਸ਼ਟ ਹੀ ਕਰਤਾ ਕਿ ਭਾਈ ਦੋ ਦੋ ਪਾਸੇ ਪ੍ਰਬੰਧ ਕਰਨੇ ਦਿੱਕਤਾਂ ਪਰਿਵਾਰਾਂ ਵਾਸਤੇ ਹੁੰਦੀ ਹੈ, ਪਰ ਕਰਦੇ ਹੁੰਦੇ ਹੈ, ਕਿਉਂਕਿ ਇਹ ਇੱਕ ਰੀਤ ਚੱਲੀ ਹੋਈ ਹੈ। ਪਰ ਸਾਨੂੰ ਇਹਦੇ ਵਿੱਚੋਂ ਵੀ ਥੋੜ੍ਹਾ ਜਿਹਾ ਝਾਤ ਮਾਰ ਲੈਣੀ ਚਾਹੀਦੀ ਹੈ ਆਉਣ ਵਾਲੇ ਸਮਿਆਂ 'ਚ, ਕਿਉਂਕਿ ਪਹਿਲਾਂ ਸਮੇਂ ਕੁਝ ਹੋਰ ਹਾਲਾਤਾਂ ਦੇ ਮੁਤਾਬਕ ਸੀ, ਕਮਜ਼ੋਰੀਆਂ ਸੀ, ਕਿਰਤ ਕਮਾਈਆਂ ਦੀ ਉਨੀ ਆਮਦਨ ਨਹੀਂ ਸੀ, ਪਰ ਅੱਜ ਦਾ ਸਮਾਂ ਕੁਝ ਹੋਰ ਹੈ, ਸਾਨੂੰ ਸਾਰਾ ਦੇਖਣਾ ਚਾਹੀਦਾ ਹੈ। ਕੋਟਨ ਕੋਟ ਧੰਨਵਾਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਜਿਨ੍ਹਾਂ ਦੀ ਹਜ਼ੂਰੀ ਦੇ ਵਿੱਚ ਬਹਿ ਕੇ ਆਪਾਂ ਸ਼ਬਦ ਸਰਵਣ ਕੀਤੇ ਹੈ। ਇਸ ਕੀਤੇ ਵਿਚਾਰਾਂ ਦੇ ਨਾਲ ਆਪਾਂ ਪਰਿਵਾਰ ਨੂੰ ਹੌਸਲਾ ਦਈਏ ਕਿ ਜਿਸ ਜੀ ਨੇ ਇਸ ਦੁਨੀਆ ਤੇ ਆਏ ਹੈ, ਉਹ ਇਨਸਾਨ ਦਾ ਰੂਪ ਧਾਰਿਆ, ਚਾਹੇ ਕਿਸੇ ਜੀਵ ਦਾ, ਉਹਨੇ ਇੱਕ ਦਿਨ ਜਾਣਾ ਹੈ। ਅੱਜ ਉਹੀ ਸਾਡੇ ਮਾਤਾ ਸੁਖਦੇਵ ਕੌਰ ਜੀ ਭਰੇ ਪਰਿਵਾਰ ਨੂੰ ਛੱਡ ਕੇ ਗਏ ਆ, ਸਾਨੂੰ ਬਹੁਤ ਕੁਝ ਸਿੱਖਣ ਵਾਸਤੇ ਦੇ ਕੇ ਗਏ ਹੈ। ਅਸੀਂ ਬਹੁਤ ਕੁਝ ਉਹਨਾਂ ਤੋਂ ਸਿੱਖਿਆ ਕਿ ਉਹ ਚੜ੍ਹਦੀ ਕਲਾ ਵਾਲੇ ਸੀ। ਪਰਮਾਤਮਾ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਸਮੁੱਚੀ ਸਾਧ ਸੰਗਤ ਦਾ, ਆਈ ਹੋਈ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।